ਪ੍ਰਤਾਪ ਸਿੰਘ ਬਾਜਵਾ ਨੇ ਕਾਂਗਰਸ ਦੇ ਵਿੱਚ ਇੱਕ ਨਵਾਂ ਪਵਾੜਾ ਪਾ ਦਿੱਤਾ। ਨਵਾਂ ਕਲੇਸ਼ ਦਾ ਮੁੱਢ ਪ੍ਰਤਾਪ ਸਿੰਘ ਬਾਜਵਾ ਬੰਨ੍ਹਦੇ ਹੋਏ ਨਜ਼ਰ ਆ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਦੀਆਂ ਬਾਦਲ ਪਰਿਵਾਰ ਦੇ ਖਾਸਮ ਖਾਸ ਪਰਿਵਾਰਕ ਮੈਂਬਰ ਦੇ ਨਾਲ ਫੋਟੋਆਂ ਨੇ ਕਾਂਗਰਸ ਦੇ ਵਿੱਚ ਨਵਾਂ ਕਲੇਸ਼ ਪੈਦਾ ਕਰ ਦਿੱਤਾ। ਮਾਮਲਾ ਕਿੱਥੋਂ ਦਾ ਹੈ, ਕੀ ਹੈ, ਸਾਰੀ ਕਹਾਣੀ ਤੁਹਾਡੇ ਨਾਲ ਖੋਲ੍ਹਣੀ ਹੈ। ਤੁਸੀਂ ਜੁੜ ਚੁੱਕੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਕਾਂਗਰਸ ਇਹਨਾਂ ਦਿਨਾਂ ਦੇ ਵਿੱਚ ਓਵਰ ਕੌਨਫੀਡੈਂਸ ਦੇ ਨਾਲ ਨਾਲ ਆਪ ਹੁਰਦਗੀਆਂ ਦਾ ਵੀ ਸ਼ਿਕਾਰ ਹੈ। ਇਸੇ ਤਹਿਤ ਹੀ ਵੇਖਣ ਨੂੰ ਮਿਲਿਆ ਕਿ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦੇ ਖਾਸਮ ਖਾਸ ਜੀ ਦੀਆਂ ਫੋਟੋਆਂ ਜਿਵੇਂ ਹੀ ਮੰਜਰੇ ਆਮ ਤੇ ਆਈਆਂ, ਕਾਂਗਰਸ ਦੇ ਅੰਦਰ ਉਥਲ-ਪੁਥਲ ਸ਼ੁਰੂ ਹੋ ਗਈ। ਕਾਂਗਰਸ 'ਚ ਕਲੇਸ਼ ਦਾ ਮੁੱਢ ਜਿਹੜਾ ਉਹ ਬੱਝਣ ਲੱਗਿਆ। ਦਰਅਸਲ ਮਾਮਲਾ ਇੰਜ ਹੈ ਕਿ ਇੱਕ ਨਿੱਜੀ ਸਮਾਗਮ, ਜਾਣੀ ਕਿ ਵਿਆਹ ਸਮਾਗਮ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਅਤੇ ਬਾਦਲ ਪਰਿਵਾਰ ਦੇ ਜਵਾਈ ਅਤੇ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਪੋਤਰੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਪ੍ਰਤਾਪ ਸਿੰਘ ਬਾਜਵਾ ਦੀਆਂ ਤਸਵੀਰਾਂ ਸਾਹਮਣੇ ਆਈਆਂ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਤਸਵੀਰਾਂ ਦੇ ਸਾਹਮਣੇ ਆਉਣ ਦੇ ਨਾਲ ਕਾਂਗਰਸ ਦੇ ਹਲਕਿਆਂ 'ਚ ਚਿੰਤਾਵਾਂ ਵਧਣੀਆਂ ਸੁਭਾਵਿਕ ਸੀ। ਸਭ ਤੋਂ ਪਹਿਲਾਂ ਰੱਦੋ ਬਦਲ ਆਇਆ ਹਰਮਿੰਦਰ ਸਿੰਘ ਗਿੱਲ ਦਾ, ਸਾਬਕਾ ਵਿਧਾਇਕ ਵਿਧਾਨ ਸਭਾ ਹਲਕਾ ਪੱਟੀ, ਕਾਂਗਰਸ ਦੇ ਸਿਰਕੱਢ ਆਗੂ, ਸਾਬਕਾ ਪੁਰਾਣੇ ਫੈਡਰੇਸ਼ਨੀਏ, ਉਹਨਾਂ ਦਾ ਰੱਦੋ ਅਮਲ ਆਇਆ। ਉਹਨਾਂ ਨੇ ਜੋ ਕੁਝ ਕਿਹਾ ਉਹ ਆਪਣੇ ਆਪ ਦੇ ਵਿੱਚ ਕਾਫੀ ਚੀਜ਼ਾਂ ਨੂੰ ਜਿਹੜਾ ਉਹ ਸਪਸ਼ਟ ਕਰਦਾ ਹੈ ਕਿ ਕਾਂਗਰਸ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਲੈ ਕੇ ਕਲੇਸ਼ ਕਿਸ ਪੱਧਰ ਤੱਕ ਹੈ। ਸਾਬਕਾ ਕੈਬਨਿਟ ਮੰਤਰੀ ਗੁਰਚੇਤ ਸਿੰਘ ਭੁੱਲਰ ਦੇ ਪੋਤਰੇ ਦੇ ਵਿਆਹ ਤੇ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵਿਆਹ ਸਮਾਗਮ ਦੌਰਾਨ ਸਾਬਕਾ ਕੈਬਨਿਟ ਮੰਤਰੀ ਅਤੇ ਬਾਦਲ ਪਰਿਵਾਰ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ ਇਕੱਠਿਆਂ ਖਿੱਚੀ ਗਈ ਫੋਟੋ ਨੂੰ ਆਪਣੇ ਫੇਸਬੁੱਕ ਖਾਤੇ ਤੇ ਸਾਂਝਾ ਕੀਤਾ, ਜਿਸ ਤੋਂ ਬਾਅਦ ਬਾਜਵਾ ਤੇ ਕੈਰੋਂ ਦਰਮਿਆਨ ਵਧੀਆਂ ਨਜ਼ਦੀਕੀਆਂ ਤੋਂ ਬਾਅਦ ਕੈਰੋਂ ਵੱਲੋਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦੀਆਂ ਕਿਆਸ ਅਰਾਈਆਂ ਦਾ ਬਾਜ਼ਾਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਗਰਮਾ ਗਿਆ। ਉੱਥੇ ਹੀ ਵਿਧਾਨ ਸਭਾ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਕੈਰੋਂ ਪਰਿਵਾਰ ਦੀ ਸਿਆਸਤ ਤੇ ਸਵਾਲੀਆ ਨਿਸ਼ਾਨ ਲਾਉਂਦਿਆਂ ਆਪਣੇ ਹਲਕੇ ਦੇ ਵੋਟਰਾਂ ਨੂੰ ਸੁਚੇਤ ਕੀਤਾ। ਵਰਣਨਯੋਗ ਹੈ ਕਿ ਸਾਬਕਾ ਵਿਧਾਇਕ ਗਿੱਲ ਜੋ ਪਿਛਲੇ ਦਿਨਾਂ ਤੋਂ ਕੈਰੋਂ ਪਰਿਵਾਰ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਨਾ ਕਰਾਏ ਜਾਣ ਦੇ ਬਿਆਨ ਦੇ ਰਹੇ ਨੇ, ਉੱਥੇ ਹੀ ਮੁੜ ਸੋਸ਼ਲ ਮੀਡੀਆ ਰਾਹੀਂ ਜੋਸ਼ ਅਤੇ ਭਾਵੁਕ ਲਹਿਜੇ ਵਿੱਚ ਗਿੱਲ ਨੇ ਕੈਰੋਂ ਪਰਿਵਾਰ ਵਿਰੁੱਧ ਦਿੱਤੇ ਗਏ ਬਿਆਨ ਤੇ ਸ਼ਬਦੀ ਜੰਗ ਤੋਂ ਇਹ ਤਾਂ ਸਪਸ਼ਟ ਹੋ ਗਿਆ ਕਿ ਕੈਰੋਂ ਪਰਿਵਾਰ ਨੂੰ ਅਕਾਲੀ ਦਲ ਵਿੱਚੋਂ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦਲ ਦੇ ਉਸ ਸਮੇਂ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਪ੍ਰਚਾਰ ਨਾ ਕਰਨ ਦੇ ਵਿਰੋਧ 'ਚ ਬਰਖਾਸਤ ਕਰਨ ਤੋਂ ਬਾਅਦ ਕੈਰੋਂ ਵੱਲੋਂ ਸਿਆਸਤ ਵਿੱਚ ਖਾਮੋਸ਼ ਰਹਿਣ ਤੋਂ ਬਾਅਦ ਜਾਂ ਪਹਿਲਾਂ ਕਾਂਗਰਸ ਹਾਈ ਕਮਾਨ ਅਤੇ ਕੈਰੋਂ ਪਰਿਵਾਰ ਵਿਚਕਾਰ ਨਜ਼ਦੀਕੀਆਂ ਜ਼ਰੂਰ ਵੱਧ ਚੁੱਕੀਆਂ ਨੇ ਅਤੇ ਹਲਕੇ ਪੱਟੀ ਵਿੱਚ ਕਾਂਗਰਸ ਅਤੇ ਕੈਰੋਂ ਪਰਿਵਾਰ ਦੇ ਸਮਰਥਕਾਂ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਕੈਰੋਂ ਪਰਿਵਾਰ ਆਪਣੀ ਪੁਰਖਿਆਂ ਦੀ ਪਾਰਟੀ ਕਾਂਗਰਸ ਵਿੱਚ ਕਿਸੇ ਵੇਲੇ ਵੀ ਵਾਪਸੀ ਕਰ ਸਕਦਾ ਹੈ, ਜਿਸ ਦੇ ਸੰਕੇਤ ਪਿਛਲੇ ਦਿਨੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੱਲੋਂ ਹਲਕੇ ਵਿੱਚ ਆਪਣੇ ਆਗੂਆਂ ਨਾਲ ਕੀਤੀਆਂ ਗਈਆਂ ਸਿਆਸਤ ਸੰਬੰਧੀ ਗੁਪਤ ਚਰਚਾਵਾਂ ਤੋਂ ਲਗਾਏ ਜਾ ਸਕਦੇ ਨੇ। ਜ਼ਿਕਰਯੋਗ ਹੈ ਕਿ ਜੇਕਰ ਕੈਰੋਂ ਪਰਿਵਾਰ ਕਾਂਗਰਸ ਪਾਰਟੀ ਵਿੱਚ ਵਾਪਸੀ ਕਰਦਾ ਤਾਂ ਜ਼ਿਲ੍ਹਾ ਤਰਨਤਾਰਨ ਦੀਆਂ ਚਾਰੇ ਦੀਆਂ ਚਾਰੇ ਵਿਧਾਨ ਸਭਾ ਸੀਟਾਂ ਦਾ ਸਿਆਸੀ ਸਮੀਕਰਨ ਵਿੱਚ ਭੁਚਾਲ ਆਉਣ ਦੀਆਂ ਉਮੀਦਾਂ ਜਿਹੜੀਆਂ ਨੇ ਉਹ ਜਤਾਈਆਂ ਜਾ ਰਹੀਆਂ ਨੇ। ਹੁਣ ਇੱਥੇ ਕਲੇਸ਼ ਕੀ ਹੈ? ਸਪਸ਼ਟ ਜਿਹੀ ਗੱਲ ਹੈ ਕਿ ਕਲੇਸ਼ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੇਕਰ ਨਜ਼ਦੀਕੀਆਂ ਵਧਾ ਰਹੇ ਨੇ ਤੇ ਉਹਦਾ ਰੱਦੇ ਅਮਲ ਹਰਮਿੰਦਰ ਸਿੰਘ ਗਿੱਲ ਦੇ ਰਹੇ ਨੇ, ਤਾਂ ਇਹ ਆਪਣੇ ਆਪ ਦੇ ਵਿੱਚ ਇਸ ਚੀਜ਼ਾਂ ਸਪਸ਼ਟ ਨੇ ਕਿ ਕਾਂਗਰਸ ਦੇ ਅੰਦਰ ਕੁਛ ਨਾ ਕੁਛ ਤਾਂ ਚੱਲ ਰਿਹਾ। ਫਿਰ ਕਲੇਸ਼ ਹੁਣ ਤੁਸੀਂ ਹਰਮਿੰਦਰ ਸਿੰਘ ਗਿੱਲ ਦੇ ਸਿਰ ਤੇ ਲਿਆ ਕੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਿਠਾ ਦੋਗੇ ਤਾਂ ਉਹ ਫਿਰ ਆਪਣੇ ਆਪ ਦੇ ਵਿੱਚ ਹੀ ਚੀਜ਼ਾਂ ਨਹੀਂ ਹੋਣੀਆਂ, ਜਾਂ ਫਿਰ ਕੋਈ ਐਸੀ ਸੈਟਲਮੈਂਟ ਹੋਵੇਗੀ, ਜਾਂ ਫਿਰ ਕਿਉਂਕਿ ਹਰਮਿੰਦਰ ਸਿੰਘ ਗਿੱਲ ਕੀ ਪਤਾ ਦੂਜੇ ਧੜੇ ਦੇ ਹੁਣ, ਪ੍ਰਤਾਪ ਸਿੰਘ ਬਾਜਵਾ ਆਪਣਾ ਧੜਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਹੋਣ, ਉਹ ਵੀ ਇੱਕ ਹੈਵੀ ਵੇਟ ਵਿਅਕਤੀ ਨੂੰ ਲਿਆ ਕੇ, ਹੈਵੀ ਵੇਟ ਆਗੂ ਨੂੰ ਲਿਆ ਕੇ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੈਸੇ ਸਿਆਸਤ ਦੇ ਅੰਦਰ ਕੋਈ ਬਹੁਤਾ ਉਸ ਪ੍ਰਕਾਰ ਦੇ ਨਹੀਂ ਮੰਨੇ ਜਾਂਦੇ ਕਿ ਉਹਨਾਂ ਨੂੰ ਬਹੁਤ ਤਿਕੜਮ ਆਉਂਦੀ ਹੈ, ਜਾਂ ਬਹੁਤ ਸ਼ਾਂਤ ਸੁਭਾਅ ਦੇ ਠਰਮੇ ਜਿਹੇ ਵਾਲੀ ਸਿਆਸਤ ਕਰਨ ਦੇ ਆਦੀ ਰਹੇ ਹੈ ਅਤੇ ਆਪਣੇ ਦਾਦੇ ਦੀ ਵਿਰਾਸਤ, ਆਪਣੇ ਪਿਤਾ ਦੀ ਵਿਰਾਸਤ, ਸਿਆਸੀ ਵਿਰਾਸਤ ਨੂੰ ਅੱਗੇ ਤੋਰਦੇ ਰਹੇ। ਬੇਸ਼ੱਕ ਉਹ ਅਕਾਲੀ ਦਲ 'ਚ ਚਲੇ ਗਏ 1996 ਦੇ ਵਿੱਚ, ਤਾਂ ਤੇ ਬਾਦਲ ਪਰਿਵਾਰ ਦੇ ਜਵਾਈ ਨੇ, ਇਦੂੰ ਵੱਡਾ ਰਿਸ਼ਤਾ ਕੀ ਹੋ ਸਕਦਾ ਬਾਦਲ ਪਰਿਵਾਰ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ ਦੀ ਭੈਣ ਜਿਹੜੇ ਨੇ ਬੀਬਾ ਪ੍ਰਨੀਤ ਕੌਰ, ਉਹ ਉਹਨਾਂ ਦੇ ਧਰਮ ਪਤਨੀ ਨੇ, ਪ੍ਰਕਾਸ਼ ਸਿੰਘ ਬਾਦਲ ਦੀ ਪੁੱਤਰੀ ਸੀ। ਤਾਂ ਸਿਆਸੀ ਤੌਰ ਤੇ ਉਹਨਾਂ ਦਾ ਕੱਦ ਬਹੁਤ ਵੱਡਾ ਹੈ ਵੀ ਬਾਦਲ ਪਰਿਵਾਰ ਦਾ ਜਵਾਈ ਕਾਂਗਰਸ 'ਚ ਸ਼ਾਮਲ, ਕਿੱਡੀ ਵੱਡੀ ਹੈਡਲਾਈਨ ਬਣਦੀ ਹੈ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਉਹ ਪ੍ਰਤਾਪ ਸਿੰਘ ਬਾਜਵਾ ਸਕੋਰ ਸੈਟਿੰਗ ਦੇ ਚੱਕਰ 'ਚ ਨਾ ਹੋਣ, ਜਾਂ ਫਿਰ ਇਹ ਇੱਕ ਨਿੱਜੀ ਮਿਲਣੀ ਹੈ, ਇਸ ਨੂੰ ਵਧਾ ਚੜ੍ਹਾ ਕੇ ਦੇਖਿਆ ਤੇ ਪੇਸ਼ ਕੀਤਾ ਜਾ ਰਿਹਾ ਹੈ ਵੀ ਹਰਮਿੰਦਰ ਗਿੱਲ ਇਹਨੂੰ ਬਹੁਤ ਅਗਰੈਸਿਵਲੀ ਦੇਖ ਰਹੇ ਹੋਣ ਕਿ ਇੱਦਾਂ ਹੋ ਸਕਦਾ। ਜੋ ਚਰਚਾਵਾਂ ਤਾਂ ਦੇਖੋ ਹੈ ਨੇ ਉਹਨਾਂ ਦੀਆਂ ਕਾਂਗਰਸ ਦੇ ਨਾਲ ਨਜ਼ਦੀਕੀਆਂ ਦੀਆਂ, ਇਹ ਤਾਂ ਰਿਪੋਰਟਾਂ ਕਈ ਦਿਨਾਂ ਤੋਂ ਆ ਰਹੀਆਂ ਨੇ ਕਿ ਪ੍ਰਤਾਪ ਬਾਜਵਾ ਵਾਲੀ ਤੇ ਜਿਹੜੀ ਇਹ ਫੋਟੋ ਹੈ ਇਹਨੂੰ, ਕਿਉਂਕਿ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਕਾਂਗਰਸੀ ਖੜ੍ਹੇ ਆ, ਕਿ ਇਹਨੂੰ ਸਿਰਫ ਤੇ ਸਿਰਫ ਇਸ ਨਜ਼ਰੀਏ ਤੋਂ ਦੇਖਿਆ ਜਾਵੇ ਕਿ ਇੱਕ ਨਿੱਜੀ ਸਮਾਗਮ ਸੀ, ਨਿੱਜੀ ਸਮਾਗਮ 'ਚ ਸਾਰੇ ਇਕੱਠੇ ਹੁੰਦੇ ਆ, ਹਰ ਕੋਈ ਜਿਹੜਾ ਆਉਂਦਾ ਜਾਂਦਾ, ਇਹ 'ਚ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੁੰਦੀ ਹੈ।
ਕਿ ਹਰ ਕੋਈ ਆਉਂਦਾ ਜਾਂਦਾ, ਤਾਂ ਕੀ ਇਹਨੂੰ ਇਸੇ ਤੱਕ ਹੀ ਦੇਖਿਆ ਜਾਵੇ ਜਾਂ ਹਰਮਿੰਦਰ ਸਿੰਘ ਗਿੱਲ ਦੀ ਨਜ਼ਰੀਏ ਨਾਲ, ਉਹਨਾਂ ਦੀ ਅੱਖ ਰਾਹੀਂ ਦੇਖਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਇੱਕ ਦਿਨ ਜਿਹੜਾ ਇਹ ਮਸਲਾ ਜਿਹੜਾ ਉਹ ਕਲੇਸ਼ ਜਿਹੜਾ ਹੈ ਉਹ ਕਾਫੀ ਵਧਣ ਵਾਲਾ ਹੈ। ਇਹ ਕਲੇਸ਼ ਨੇ ਇੱਕ ਨਵਾਂ ਰੂਪ ਧਾਰਨ ਕਰਨਾ ਤੇ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਜਿਹੜਾ ਘੜਮੱਚ ਮਚਣਾ, ਉਹਦੇ ਬਾਰੇ ਵੀ ਇੱਕ ਸੰਕੇਤ ਹੋ ਸਕਦਾ।